ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਟਰੰਪ ਦੀ ਕੂਟਨੀਤੀ ਨਾਲ ਵੀ ਰੁਕਣ ਨੂੰ ਤਿਆਰ ਨਹੀਂ ਹਨ ਪੁਤਿਨ, ਚੀਨ ਨਾਲ ਬਣਾ ਰਿਹਾ ਹੈ ਯੁੱਧ ਦਾ ਪਲਾਨ। ਯੂਕਰੇਨ ਯੁੱਧ ਲੰਬਾ ਹੁੰਦਾ ਜਾ ਰਿਹਾ ਹੈ। ਭਾਵੇਂ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਰਾਜਦੂਤ ਵਿਟਕੋਫ ਦੀ ਪੁਤਿਨ ਨਾਲ ਮੁਲਾਕਾਤ ਤੋਂ ਬਾਅਦ ਸ਼ਾਂਤੀ ਦੀ ਕੁਝ ਉਮੀਦ ਪੈਦਾ ਹੋਈ ਹੈ, ਪਰ ਸਵਾਲ ਇਹ ਹੈ ਕਿ ਯੂਕਰੇਨ ਯੁੱਧ ਵਿੱਚ ਅੱਗੇ ਕੀ ਹੈ? ਜੰਗਬੰਦੀ ਦਾ ਜਾਂ ਮਹਾਸੰਗਰਾਮ? ਕਿਉਂ ਰੂਸ ਨੇ ਸਪਸ਼ਟ ਤੌਰ ਤੇ ਜੰਗਬੰਦੀ ਤੋਂ ਇਨਕਾਰ ਕਰ ਦਿੱਤਾ ਹੈ। ਕ੍ਰੈਮਲਿਨ ਨੇ ਕਿਹਾ ਹੈ ਕਿ ਜੋ ਵੀ ਹਿੱਤ 'ਚ ਹੈ, ਉਹ ਕੀਤਾ ਜਾਵੇਗਾ। ਨਾਲ ਹੀ ਰੂਸ ਦੀ ਇਸ ਆਕੜ ਦੇ ਪਿੱਛੇ ਚੀਨ ਦਾ ਸਮਰਥਨ ਕਰਦਾ ਜਾਪਦਾ ਹੈ। ਟਰੰਪ ਵੱਲੋਂ ਦਿੱਤੀ ਗਈ ਸਮਾਂ ਸੀਮਾ 'ਚ ਕੁਝ ਹੀ ਘੰਟੇ ਬਾਕੀ ਹਨ। ਇਸ ਸਮਾਂ ਸੀਮਾ ਦੇ ਖਤਮ ਹੋਣ ਤੋਂ ਪਹਿਲਾਂ ਅਮਰੀਕਾ ਕੂਟਨੀਤੀ ਤੇ ਰਣਨੀਤਿਕ ਤਿਆਰੀਆਂ 'ਚ ਰੁੱਝਿਆ ਹੋਇਆ ਹੈ। ਪਾਬੰਦੀਆਂ ਦੀ ਸੂਚੀ ਵੀ ਵਧਾਈ ਜਾ ਰਹੀ ਹੈ। ਰੂਸ ਨੇ ਵੀ ਇੱਕ ਵੱਡੇ ਮਹਾਂ ਸੰਗਰਾਮ ਦੇ ਪ੍ਰਬੰਧ ਕੀਤੇ ਹਨ ਅਤੇ ਜੰਗ ਦੇ ਬੱਦਲ ਅਮਰੀਕਾ ਅਤੇ ਯੁੱਧ ਏਸ਼ੀਆ ਤੱਕ ਮੰਡਰਾ ਰਹੇ ਹਨ। ਅਮਰੀਕੀ ਜਲ ਸੈਨਾ ਜੰਗੀ ਅਭਿਆਸ ਦੇ ਬਹਾਨੇ ਰੂਸ ਦੇ ਨੇੜੇ ਘੁੰਮ ਰਹੀ ਹੈ। ਅਲਾਸਕਾ ਖੇਤਰ ਦੇ ਚੁਕਚੀ ਸਾਗਰ ਤੇ ਅਮਰੀਕੀ ਜਲ ਸੈਨਾ ਦਾ ਜੰਗੀ ਅਭਿਆਸ ਚੱਲ ਰਿਹਾ ਹੈ। ਇਹ ਰੂਸ ਤੇ ਅਮਰੀਕਾ ਵਿਚਕਾਰ ਸਭ ਤੋਂ ਛੋਟੀ ਦੂਰੀ ਹੈ। ਇਸ ਦੇ ਸਮੇਂ ਅਮਰੀਕੀ ਜਲ ਸੈਨਾ ਰੂਸ ਦੇ ਬਹੁਤ ਨੇੜੇ ਜੰਗ ਅਭਿਆਸ ਕਰ ਰਹੀ ਹੈ। ਅਮਰੀਕਾ ਨੇ NORAD, ਯਾਨੀ ਕਿ ਉੱਤਰ ਅਮਰੀਕਾ ਏਅਰੋਸਪੇਸ ਡਿਫੈਂਸ ਕਮਾਂਡ ਨੇ ਕਿਹਾ ਹੈ ਕਿ ਇਹ ਅਭਿਆਸ ਪੂਰਾ ਮਹੀਨਾ ਜਾਰੀ ਰਹੇਗਾ। ਆਉਣ ਵਾਲੇ ਦਿਨਾਂ 'ਚ ਯੂਕੇ ਅਤੇ ਡੈਨਮਾਰਕ ਵੀ ਇਸ ਯੁੱਧ ਅਭਿਆਸ 'ਚ ਸ਼ਾਮਲ ਹੋਣਗੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।